ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਦੇ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਹੇਠ ਫਗਵਾੜਾ ਨਜ਼ਦੀਕ ਪਿੰਡ ਪਲਾਹੀ ਦੇ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਵੱਖ-ਵੱਖ ਬਿਮਾਰੀਆਂ ਦੀ ਜਾਂਚ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਰਮਨ ਚਾਵਲਾ ਹਾਰਟ ਸਪੈਸ਼ਲਿਸਟ ਦੀ ਟੀਮ ਵੱਲੋਂ ਮਰੀਜ਼ਾਂ ਦੇ ਬਲੱਡ ਸ਼ੂਗਰ, ਬੀਪੀ ਅਤੇ ਹਾਰਟ ਦੇ ਮਰੀਜ਼ਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਸਰਦਾਰ ਜਗਤ ਸਿੰਘ ਪਲਾਹੀ ਚੈਰੀਟੇਬਲ ਟਰਸਟ ਪਲਾਹੀ ਦੇ ਪ੍ਰਧਾਨ ਜਤਿੰਦਰਪਾਲ ਸਿੰਘ ਪਲਾਹੀ ਅਤੇ ਹੋਰਨਾਂ ਪਤਵੰਤਿਆਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਆਸ਼ਵਾਸਨ ਦਿੱਤਾ ਕਿ ਉਨ੍ਹਾਂ ਵੱਲੋਂ ਸੰਸਥਾ ਦਾ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ।
ਖੱਤਰੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਇੱਥੇ ਇੱਕ ਬਹੁਤ ਵੱਡਾ ਕੈਂਪ ਲੱਗਿਆ ਹੈ, ਜੋ ਡਾਕਟਰ ਚਾਵਲਾ ਜਲੰਧਰ ਤੋਂ ਉਹਨਾਂ ਦੀ ਟੀਮ ਸਾਡੇ ਕੋਲ ਇੱਥੇ ਆਈ ਹੈ, ਜਿਨ੍ਹਾਂ ਨੇ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕਰਨ ਵਾਸਤੇ ਇੱਥੇ ਟੈਸਟ ਕਰਨੇ ਹਨ। ਹਾਰਟ ਚੈੱਕਅਪ ਕਰਨਾ ਹੈ, ECG ਕਰਨੀ ਹੈ, ਸ਼ੂਗਰ ਦਾ ਉਹਨਾਂ ਨੇ ਦੇਖਣਾ ਹੈ, ਹੋਰ ਵੀ ਕਈ ਚੀਜ਼ਾਂ ਇਹਨਾਂ ਨੇ ਇੱਥੇ ਚੈੱਕਅਪ ਕਰਕੇ ਜਿਹੜੇ ਵੀ ਮਰੀਜ਼ਾਂ ਨੂੰ ਜੋ ਦਵਾਈ ਦੀ ਲੋੜ ਹੋਏਗੀ, ਉਹ ਦਿੱਤੀ ਜਾਏਗੀ ਇੱਥੇ। ਔਰ ਜੇ ਕਿਸੇ ਦਾ ਕੋਈ ਆਪਰੇਸ਼ਨ ਦੀ ਗੱਲਬਾਤ ਹੈ, ਹਾਰਟ ਪ੍ਰੋਬਲਮ ਦੀ ਗੱਲਬਾਤ ਹੈ, ਉਹ ਉਹਨਾਂ ਨੂੰ ਆਪਣੇ ਹਸਪੀਟਲ ਬੁਲਾ ਕੇ ਉੱਥੇ ਅੱਗੇ ਉਹਦਾ ਇਲਾਜ ਕਰਨਗੇ। ਅਸੀਂ ਸਾਰੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਿੰਡ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਪ੍ਰੋਵਾਈਡ ਕੀਤੀ ਔਰ ਅਸੀਂ ਇੱਥੇ ਹੁੰਮ ਹੁਮਾ ਕੇ ਪੂਰਾ ਪਿੰਡ ਔਰ ਆਲੇ ਦੁਆਲੇ ਦੇ ਬਾਕੀ ਪਿੰਡਾਂ ਦੇ ਬੰਦੇ ਵੀ ਇੱਥੇ ਪਹੁੰਚੇ ਹਨ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹ ਬਾਕੀ ਦੇ ਵੀ ਜਿਹੜੇ ਬੰਦੇ ਆਏ ਹੈਗੇ ਆ, ਆਪਣੇ ਨਾਲ ਦੇ ਸਾਥੀਆਂ ਨੂੰ ਪਿੰਡਾਂ ਦੇ ਵਿੱਚੋਂ ਹੋਰ ਬੁਲਾ ਕੇ ਲਿਆਉਣ ਜਾਂ ਆਪਣੇ ਟੈਲੀਫੋਨ ਕਰਨ, ਤਾਂ ਜੋ ਵੱਧ ਤੋਂ ਵੱਧ ਲੋਕ ਇਹਨਾਂ ਡਾਕਟਰ ਸਾਹਿਬ ਦਾ ਫਾਇਦਾ ਉਠਾ ਸਕਣ।
ਉਧਰ ਸੁਸਾਇਟੀ ਪ੍ਰਧਾਨ ਰਮਨ ਨਹਿਰਾ ਨੇ ਕਿਹਾ ਕਿ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨਾ ਹਰ ਵਿਅਕਤੀ ਦਾ ਮੁੱਢਲਾ ਫਰਜ਼ ਹੈ, ਜਿਸ ਨੂੰ ਮਿਲ ਜੁਲ ਕੇ ਪੂਰਾ ਕਰਨਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਇਸ ਕੈਂਪ ਦੌਰਾਨ 300 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ। ਇਸ ਮੌਕੇ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਅੱਜ ਬੜਾ ਵਧੀਆ ਦਿਨ ਆ ਜੀ। ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਛੇਵੇਂ ਪਾਤਸ਼ਾਹੀ ਗੁਰਦੁਆਰੇ ਪਲਾਹੀ ਸਾਹਿਬ ਦੇ ਵਿੱਚ ਆਪਾਂ ਮੈਡੀਕਲ ਫ੍ਰੀ ਕੈਂਪ ਲਗਾਇਆ ਹੋਇਆ, ਜਿਹਦੇ ਵਿੱਚ ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ ਔਰ ਡਾਕਟਰ ਰਮਨ ਚਾਵਲਾ ਦੀ ਕੇਅਰ ਜਿਹੜੀ ਬੈਸਟ ਹਸਪੀਟਲ ਆ, ਉਹਨਾਂ ਦੇ ਡਾਕਟਰ ਸਾਹਿਬ ਦੀ ਟੀਮ ਆ, ਡਾਕਟਰ ਸਾਹਿਬ ਆਉਂਦੇ ਆ ਇੱਥੇ ਦੇਖਣ। ਇਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ECG ਕੀਤੀ ਜਾ ਰਹੀ ਹੈ, blood pressure, blood sugar test ਸਾਰੇ ਕੁਝ ਹੋ ਰਹੇ ਆ। ਔਰ ਜਿਹਨੂੰ ਕੋਈ ਲੰਬੀ ਬਿਮਾਰੀ ਆ ਜਾਂ ਕੁਛ ਕੋਈ ਇੱਦਾਂ ਦਾ ਸਿੰਪਟਮ ਨਜ਼ਰ ਆਉਂਦੇ ਆ, ਤੇ ਡਾਕਟਰ ਸਾਹਿਬ ਜਿਹੜੇ ਬਹੁਤ ਘੱਟ ਪੈਸਿਆਂ ਦੇ ਇਲਾਜ ਦੇ ਨਾਲ ਜਿਹੜੇ ਉਹਨਾਂ ਦਾ ਇਲਾਜ ਕਰੂਗੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਇੱਦਾਂ ਦੇ ਕੈਂਪਾਂ ਦਾ ਲਾਭ ਉਠਾਓ ਔਰ ਇਹ ਕੈਂਪ ਜਿਹੜੇ ਆ ਸਦਾ ਚੱਲਦੇ ਰਹਿਣੇ ਆ। ਰੱਬ ਵਾਹਿਗੁਰੂ ਅੱਗੇ ਮਿਹਰ, ਇਹ ਮੇਰੀ ਅਰਦਾਸ ਆ ਕਿ ਕਿਸੇ ਨੂੰ ਵੀ ਕੋਈ ਬਿਮਾਰੀ ਨਾ ਹੋਵੇ ਔਰ ਇੱਦਾਂ ਦਾ ਕੈਂਪ ਲਾਉਣ ਦੀ ਲੋੜ ਹੀ ਨਾ ਪਵੇ। ਔਰ ਅਗਰ ਇਹ ਕੈਂਪ ਲੱਗ ਰਹੇ ਆ, ਸੋ ਉਹ ਜਿਹੜੇ ਵੀ ਬੰਦਿਆਂ ਨੂੰ ਕੋਈ ਆਪਣੇ ਟੈਸਟ ਕਰਾਉਣੇ ਆ, ਉਹ ਇੱਥੇ ਆਓ ਔਰ ਇਸ ਕੈਂਪ ਦਾ ਲਾਭ ਲਵੋ। ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਜਿਹੜੀ ਹਰ ਸਾਲ ਇਹ ਕੈਂਪ ਲਗਾਉਂਦੀ ਆ ਔਰ ਮਰੀਜ਼ਾਂ ਨੂੰ ਜਿਹੜੀ ਹੈ ਉਹਨਾਂ ਦੀ ਫ੍ਰੀ ਸੇਵਾ ਕਰਦੀ ਆ।